ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਮੈਂ ਸਿਲਾਈ ਤੇ ਬਾਈ ਕੁੰਡੇ ਪਾਏ ਹੈ ਜੀ, ਤੇ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ। ਤੇ ਆਪਾਂ ਕੁੰਡੇ ਪਾ ਕੇ ਇੱਕ ਸਿਲਾਈ ਬਣਾ ਲਈ ਸੀਗੀ ਉਲਟੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਹੁਣੇ ਹੀ ਕਰ ਲਿਓ ਜੀ, ਸ਼ੇਅਰ ਵੀ ਕਰ ਦਿਆ ਕਰੋ ਵੀਡੀਓ ਨੂੰ, ਤੇ ਵੀਡੀਓ ਪੂਰੀ ਦੇਖਿਆ ਕਰੋ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਅੱਜ ਦਾ ਡਿਜ਼ਾਈਨ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, ਇੱਕ, ਦੋ, ਤਿੰਨ ਕੁੰਡੇ ਆਪਾਂ ਉਲਟੇ ਬਣਾਏ, ਦੋ ਕੁੰਡੇ ਆਪਾਂ ਬਣਾਵਾਂਗੇ ਸਿੱਧੇ। ਅੱਗੇ ਫੇਰ ਆਪਾਂ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਇਹ ਆਪਣੇ ਕੋਲੇ ਲਾਸਟ ਤੇ ਆ ਗਏ ਕੁੰਡੇ। ਇੱਧਰ ਆਪਣੇ ਕੋਲੇ ਉਲਟੇ ਸੀ, ਇੱਧਰ ਸਿੱਧੇ ਸੀ, ਇਹ ਸਿੱਧੇ ਆ ਗਏ ਜੀ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ।
ਤਿੰਨ ਕੁੰਡੇ ਆਪਾਂ ਉਲਟੇ ਬਣਾਏ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਇੱਥੇ ਇੱਕ, ਦੋ, ਤਿੰਨ, ਇੱਥੇ ਸਿਲਾਈ ਪਾਵਾਂਗੇ ਆਪਾਂ, ਇੱਕ ਕੁੰਡਾ ਬਣਾ ਲਾਂਗੇ, ਦੋ ਕੁੰਡੇ ਸਿੱਧੇ ਬਣਾ ਲਾਂਗੇ। ਇੱਕ, ਦੋ, ਇੱਥੇ ਪਾਵਾਂਗੇ ਸਿਲਾਈ, ਤਿੰਨ ਕੁੰਡੇ ਆਪਾਂ ਛੱਡ ਦੇਣੇ ਆ। ਦੇਖ, ਤਿੰਨ ਕੁੰਡੇ ਆਪਾਂ ਉਲਟੇ ਬਣਾ ਲਾਂਗੇ ਜੀ। ਧਾਗਾ ਪਿੱਛੇ ਕਰਾਂਗੇ ਫਿਰ ਤੋਂ। ਆ ਦੇਖਦੇ ਹੀ ਜੀ, ਇੱਕ, ਦੋ, ਤਿੰਨ, ਤਿੰਨ ਕੁੰਡੇ ਉਲਟੇ। ਇੱਧਰ ਆਪਣੇ ਕੋਲੇ ਹੁਣ ਤਿੰਨ ਕੁੰਡੇ ਆ ਤੇ ਇਹਦੇ ਤੇ ਵੀ ਆਪਾਂ ਡਿਜ਼ਾਈਨ ਬਣਾਵਾਂਗੇ। ਇਹ ਵੀ ਆਪਾਂ ਤੁਹਾਨੂੰ ਦੱਸਾਂਗੇ ਕਿ ਇੱਕ ਸਾਈਡ ਆਪਣੇ ਕੋਲੇ ਜੇ ਇਸ ਤਰ੍ਹਾਂ ਕੁੰਡੇ ਬਚ ਜਾਣ ਤਾਂ ਅਸੀਂ ਡਿਜ਼ਾਈਨ ਬਣਾ ਸਕਦੇ ਹਾਂ।
ਉਲਟੀ ਸਿਲਾਈ ਆ ਗਈ। ਦੋ ਕੁੰਡੇ ਆਪਾਂ ਉਲਟੇ ਬਣਾਏ, ਆਹ ਕੁੰਡਾ ਆਪਾਂ ਉਤਾਰ ਲਾਂਗੇ। ਤਿੰਨ ਕੁੰਡੇ ਉਲਟੇ, ਆਹ ਵਾਲਾ ਕੁੰਡਾ ਆਪਾਂ ਉਤਾਰ ਲਾਂਗੇ। ਇੱਥੇ ਆਪਾਂ ਦੋ ਕੁੰਡੇ ਬਣਾਉਣੇ ਉਲਟੇ, ਇੱਕ ਕੁੰਡਾ ਉਤਾਰ ਲਿਆ। ਅੱਗੇ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ ਤੇ ਆਹ ਕੁੰਡਾ ਉਤਾਰ ਲਾਂਗੇ। ਫਿਰ ਆਪਾਂ ਦੋ ਕੁੰਡੇ ਬਣਾਵਾਂਗੇ ਉਲਟੇ, ਫਿਰ ਆਹ ਕੁੰਡਾ ਉਤਾਰ ਲਾਂਗੇ। ਫਿਰ ਤਿੰਨ ਕੁੰਡੇ ਉਲਟੇ ਬਣਾਵਾਂਗੇ ਤੇ ਆਹ ਕੁੰਡਾ ਉਤਾਰ ਲਾਂਗੇ। ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਤਿੰਨ ਕੁੰਡੇ ਉਲਟੇ। ਸਿੱਧੇ ਪਾਸੇ ਆ ਗਏ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਆਹ ਸਾਡੇ ਹੁਣ ਡਿਜ਼ਾਈਨ ਵਾਲੇ ਕੁੰਡੇ ਆ, ਇਹਨਾਂ 'ਤੇ ਅਸੀਂ ਡਿਜ਼ਾਈਨ ਬਣਾਵਾਂਗੇ, ਇਹ ਕਿਵੇਂ ਬਣੂਗਾ। ਇਹ ਚਾਰਾਂ ਨੂੰ ਆਪਾਂ ਇੱਕ ਵਾਰੀ ਇਸ ਤਰ੍ਹਾਂ ਬਣਾ ਲਾਂਗੇ। ਇਹਨੂੰ ਉਤਾਰਨਾ ਨਹੀਂ ਹੈ ਸਿਲਾਈ ਤੋਂ, ਫਿਰ ਆਪਾਂ ਇੱਧਰੋਂ ਦੀ ਬਣਾ ਲਵਾਂਗੇ। ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਕੇ ਆਹ ਚਾਰ ਕੁੰਡੇ ਆਪਾਂ ਇੱਕ ਵਾਰੀ ਬਣਾ ਲਵਾਂਗੇ ਇਸ ਤਰ੍ਹਾਂ। ਫਿਰ ਧਾਗਾ ਇਸ ਤਰ੍ਹਾਂ ਸਿਲਾਈ ਲਵਾਂਗੇ। ਪਹਿਲਾਂ ਇਸ ਤਰ੍ਹਾਂ ਬਣਾਇਆ, ਫਿਰ ਇੱਧਰੋਂ ਦੀ ਸਿਲਾਈ ਲਵਾਂਗੇ, ਫਿਰ ਇਹਨੂੰ ਇਸ ਤਰ੍ਹਾਂ ਬਣਾ ਲਾਂਗੇ। ਫਿਰ ਤਿੰਨ ਕੁੰਡੇ ਉਲਟੇ। ਇਹਨਾਂ ਨੂੰ ਆਪਾਂ ਤਿੰਨ ਕੁੰਡਿਆਂ ਨੂੰ ਬਣਾ ਲਾਂਗੇ ਇਸ ਤਰ੍ਹਾਂ। ਮੰਨ ਲਓ ਜੀ ਆਪਾਂ ਦੋ ਡਿਜ਼ਾਈਨ ਬਣਾਏ ਆ ਤੇ ਇਸ ਤਰ੍ਹਾਂ ਬਣੇ ਆ ਇਹ। ਲਓ ਜੀ, ਇਸ ਤਰ੍ਹਾਂ ਬਣਿਆ ਡਿਜ਼ਾਈਨ। ਤੇ ਜੇਕਰ ਤੁਹਾਨੂੰ ਡਿਜ਼ਾਈਨ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਤੇ ਇੱਕ ਮੇਰੇ ਦੱਸਣ ਦਾ ਤਰੀਕਾ, ਤੇ ਜ਼ਿਆਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੈਂ ਬਣਾ ਨਹੀਂ ਸਕਦੀ ਕਿਉਂਕਿ ਮੈਨੂੰ ਸਰਵਾਈਕਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਤੇ ਮੈਂ ਇੰਨਾ ਕੁ ਮਸਾਂ ਬਣਾਉਂਦੀ ਹਾਂ ਤੇ ਡਿਜ਼ਾਈਨ। ਤੇ ਚਲੋ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਇਹ ਆਪਣੇ ਮੋਟੀ ਉੱਨ ਸੀਗੀ ਤਾਂ ਕਰਕੇ ਇਸ ਤਰ੍ਹਾਂ ਲੱਗਦਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।